ਦੋ ਮਹਾਸ਼ਕਤੀਆਂ ਦੀ ਹੋਈ ਬੈਠਕ ਅਮਰੀਕਾ ਤੇ ਰੂਸ ਦੀ, ਹੋਈ ਕਿੱਥੇ? ਅਲਾਸਕਾ 'ਚ। ਅਲਾਸਕਾ ਜਿਹੜਾ ਪਹਿਲਾਂ ਅਮਰੀਕਾ ਦਾ ਹਿੱਸਾ ਸੀ, ਪਰ ਅੱਜ ਕੱਲ੍ਹ ਉਹ ਰੂਸ ਦਾ ਹਿੱਸਾ ਵਾ, ਕਿਉਂਕਿ ਥੋੜੇ ਸਮੇਂ ਪਹਿਲਾਂ ਅਲਾਸਕਾ ਵੇਚ ਦਿੱਤਾ ਗਿਆ ਰੂਸ ਨੂੰ। ਚਲੋ ਇਹ ਗੱਲ ਛੱਡੋ, ਨਤੀਜਾ ਕੀ ਨਿਕਲਿਆ ਮੀਟਿੰਗ ਦਾ? ਲੋਕ ਸਾਰੇ ਪਰੇਸ਼ਾਨ ਸੀ, ਲੋਕ ਨਹੀਂ, ਸਾਰਾ ਦੁਨੀਆ ਪਰੇਸ਼ਾਨ ਸੀ ਕਿ ਇਹਦੇ ਪਿੱਛੇ ਗੱਲ ਕੀ ਹੋਊਗੀ। ਦੋਨੇ ਸ਼ਕਤੀਆਂ ਮਿਲ ਰਹੀਆਂ ਵਾ, ਰੂਸ ਦਾ ਪੁਤਿਨ ਤੇ ਅਮਰੀਕਾ ਦਾ ਟਰੰਪ, ਆਪਸ 'ਚ ਜਦ ਮਿਲੇ ਬਿਨਾਂ ਕਿਸੇ ਹੋਰ ਸਲਾਹਕਾਰਾਂ ਤੋਂ, ਦੋਨਾਂ ਦੇ ਵਿੱਚ ਮੀਟਿੰਗ ਹੋਈ। ਪਤਾ ਨਹੀਂ ਅੰਦਰ ਕਿਹੜੀ ਖਿਚੜੀ ਪੱਕੀ ਆ, ਲੇਕਿਨ ਬਾਹਰ ਕੀ ਆਇਆ ਕਿ ਸਮਝੌਤਾ ਨਹੀਂ ਹੋਇਆ। ਮੇਨ ਮੁੱਦਾ ਕੀ ਸੀ? ਰੂਸ ਤੇ ਯੂਕਰੇਨ ਦੇ ਵਿੱਚ ਜਿਹੜੀ ਜੰਗ ਲੱਗੀ ਹੋਈ ਆ। ਦੇਖੋ, ਟਰੰਪ ਇੱਕ ਕੰਮ ਵਧੀਆ ਕਰ ਰਿਹਾ ਵਾ ਕਿ ਜਿਹੜੇ ਦੇਸ਼ ਵੀ ਆਪਸ 'ਚ ਲੜ ਰਹੇ ਆ, ਉਹਨਾਂ ਦੇ ਆ ਸਮਝੌਤੇ ਕਰਾ ਰਿਹਾ, ਉਹਨਾਂ ਦੀਆਂ ਜੱਫੀਆਂ ਪਵਾ ਰਿਹਾ। ਪਰ ਕੀ ਲੱਗਦਾ, ਰੂਸ ਤੇ ਯੂਕਰੇਨ ਦੀ ਜੱਫੀ ਪਊਗੀ? ਇਹ ਮੀਟਿੰਗ ਤਾਂ ਰਹੀ ਹੈ ਜੀ ਬੇਸਿੱਟਾ, ਪਰ ਪੁਤਿਨ ਨੇ ਕਹਿ ਦਿੱਤਾ ਕਿ ਟਰੰਪ ਬਹੁਤ ਵਧੀਆ ਕੰਮ ਕਰਦਾ, ਜੇ 2022 ਦੇ ਵਿੱਚ ਟਰੰਪ ਹੁੰਦਾ ਤਾਂ ਇਹ ਜੰਗ ਲੱਗਣੀ ਹੀ ਨਹੀਂ ਸੀ। ਸੋ ਅਗਲੀ ਮੀਟਿੰਗ ਮਾਸਕੋ 'ਚ ਆ, ਦੇਖਦੇ ਆ ਉੱਥੇ ਕੀ ਮਾਹੌਲ ਬਣਦਾ ਵਾ, ਕੁੰਡੀਆਂ ਦੇ ਸਿੰਗ ਫਸਦੇ ਕਿ ਨਹੀਂ। ਮੈਨੂੰ ਇਦਾਂ ਲੱਗਦਾ ਕਿ ਸ਼ਾਂਤੀ ਨਾਲ, ਪਿਆਰ ਨਾਲ ਸਾਰੇ ਸਮਝੌਤੇ ਮਸਲੇ ਹੱਲ ਹੋ ਜਾਂਦੇ ਆ ਤੇ ਲੜਾਈਆਂ 'ਚ ਕੁਝ ਨਹੀਂ ਰੱਖਿਆ। ਬਾਕੀ ਤੁਸੀਂ ਆਪਣੀ ਰਾਏ ਦੇ ਦਿਓ। ਚੰਗੀਆਂ ਚੀਜ਼ਾਂ ਦੇਖਣ ਲਈ ਇਸ ਚੈਨਲ ਨੂੰ ਲਾਈਕ ਕਰ ਲਿਓ, ਸਬਸਕ੍ਰਾਈਬ ਕਰ ਲਿਓ।